ਪਾਠ ਛੇ, ਆਧੁਨਿਕ ਸ਼ਹਿਰ ਚੰਡੀਗੜ੍ਹ। ਚੰਡੀਗੜ੍ਹ ਨੂੰ ਪੰਜਾਬ ਦੇ ਆਧੁਨਿਕ ਸ਼ਹਿਰ ਹੋਣ ਦਾ ਮਾਣ ਪ੍ਰਾਪਤ ਹੈ। ਇਸ ਨੂੰ ਸਿਟੀ ਬਿਊਟੀਫੁਲ ਵੀ ਆਖਿਆ ਜਾਂਦਾ ਹੈ। ਭਾਵੇਂ ਇਹ ਆਧੁਨਿਕ ਸਹੂਲਤਾਂ ਵਾਲਾ ਸ਼ਹਿਰ ਨਹੀਂ, ਫਿਰ ਵੀ ਇਹ ਸ਼ਹਿਰ ਪੰਜਾਬ ਦੇ ਬਾਕੀ ਸ਼ਹਿਰਾਂ ਨਾਲੋਂ ਕਈ ਗੱਲਾਂ ਵਿੱਚ ਭਿੰਨ ਹੈ। ਤੰਗ ਗਲੀਆਂ ਤੇ ਮੁਹੱਲਿਆਂ ਦੀ ਬਜਾਏ ਇਸ ਸ਼ਹਿਰ ਨੂੰ ਪੂਰੀ ਤਰ੍ਹਾਂ ਤਰਤੀਬ ਅਤੇ ਵਿਉਂਤਬੰਦੀ ਨਾਲ ਉਸਾਰਿਆ ਗਿਆ ਹੈ। ਇਹ ਸ਼ਹਿਰ ਪੰਜਾਬ, ਹਰਿਆਣਾ, ਹਿਮਾਚਲ ਦੀ ਹੱਦ ਉੱਪਰ ਸਥਿਤ ਹੈ। ਇਸ ਦੇ ਇੱਕ ਪਾਸੇ ਪੰਜਾਬ, ਦੂਜੇ ਪਾਸੇ ਹਿਮਾਚਲ ਤੇ ਤੀਜੇ ਪਾਸੇ ਹਰਿਆਣਾ ਹੈ। ਇਸੇ ਲਈ ਇਸ ਸ਼ਹਿਰ ਵਿੱਚ ਇਨ੍ਹਾਂ ਤਿੰਨਾਂ ਰਾਜਾਂ ਤੋਂ ਆਏ ਲੋਕਾਂ ਨੂੰ ਦੇਖਿਆ ਜਾ ਸਕਦਾ ਹੈ। ਭਾਰਤ ਦੇ ਆਜ਼ਾਦ ਹੋਣ ਤੋਂ ਬਾਅਦ ਪੰਜਾਬ ਤੋਂ ਉਸ ਦਾ ਮਹਾਨਗਰ ਲਾਹੌਰ ਖੁੱਸ ਜਾਣ ਕਾਰਨ ਇੱਕ ਵੱਡੇ ਸ਼ਹਿਰ ਦੀ ਅਣਹੋਂਦ ਮਹਿਸੂਸ ਕੀਤੀ ਜਾਂਦੀ ਸੀ, ਜਿਸ ਨੂੰ ਪੂਰਾ ਕਰਨ ਲਈ ਉਸ ਸਮੇਂ ਦੇ ਪ੍ਰਧਾਨ ਮੰਤਰੀ ਪੰਡਤ ਜਵਾਹਰ ਲਾਲ ਨਹਿਰੂ ਨੇ ਇਸ ਸ਼ਹਿਰ ਨੂੰ ਉਸਾਰੇ ਜਾਣ ਦੀ ਇੱਛਾ ਪ੍ਰਗਟ ਕੀਤੀ। ਇਹ ਸ਼ਹਿਰ ਆਧੁਨਿਕ ਸਹੂਲਤਾਂ ਵਾਲਾ ਸ਼ਹਿਰ ਹੋਣਾ ਚਾਹੀਦਾ ਹੈ ਤੇ ਇਸ ਦੀ ਬਣਤਰ ਤੇ ਦਿੱਖ ਅਨੁਸਾਰ ਸ਼ਹਿਰ ਹੋਣ ਵਾਲੀ ਚਾਹੀਦੀ ਹੈ। ਇਸ ਲਈ ਹੀ ਸ਼ਿਵਾਲਿਕ ਦੇ ਪੈਰਾਂ ਵਿੱਚ ਰਮਣੀਕ ਢਲਾਨ ਨੂੰ ਇਸ ਸ਼ਹਿਰ ਵਾਸਤੇ ਚੁਣਿਆ ਗਿਆ ਤੇ ਸ਼ਹਿਰ ਦੀ ਰੂਪ ਰੇਖਾ ਬਣਾਉਣ ਦਾ ਕੰਮ ਇਟਲੀ ਦੇ ਮਸ਼ਹੂਰ ਆਰਕੀਟੈਕਟ ਲੀ ਕਾਰਬੂਜ਼ੀਅਰ ਨੂੰ ਸੌਂਪਿਆ ਗਿਆ। ਇਸ ਸ਼ਹਿਰ ਦਾ ਨਾਂ ਇਸ ਇਲਾਕੇ ਵਿੱਚ ਸਥਿਤ ਚੰਡੀ ਦੇਵੀ ਦੇ ਇੱਕ ਪੁਰਾਤਨ ਮੰਦਰ ਤੋਂ ਲਿਆ ਗਿਆ ਹੈ। ਇਹ ਮੰਦਰ ਚੰਡੀਗੜ੍ਹ ਕਾਲਕਾ ਜੀ ਮਾਰਗ ਉੱਪਰ ਸਥਿਤ ਹੈ। ਅੱਜਕੱਲ੍ਹ ਇਹ ਭਾਰਤੀ ਫੌਜ ਦੇ ਇੱਕ ਰਿਹਾਇਸ਼ੀ ਖੇਤਰ ਵਜੋਂ ਜਾਣਿਆ ਜਾਂਦਾ ਹੈ। ਚੰਡੀਗੜ੍ਹ ਪੰਜਾਬ ਤੇ ਹਰਿਆਣਾ ਦੀ ਸਾਂਝੀ ਰਾਜਧਾਨੀ ਹੈ। ਪੰਜਾਬ ਤੇ ਹਰਿਆਣਾ ਸਰਕਾਰ ਦੇ ਮੁੱਖ ਦਫ਼ਤਰ ਤੇ ਵਿਧਾਨ ਸਭਾਵਾਂ ਚੰਡੀਗੜ੍ਹ ਵਿੱਚ ਸਥਿਤ ਹਨ। ਇਸ ਤੋਂ ਇਲਾਵਾ ਪੰਜਾਬ ਤੇ ਹਰਿਆਣਾ high court, P G I, Punjab university ਅਤੇ ਹੋਰ ਕਈ ਸਰਕਾਰੀ ਤੇ ਗੈਰ ਸਰਕਾਰੀ ਦਫ਼ਤਰ ਚੰਡੀਗੜ੍ਹ ਦਾ ਹਿੱਸਾ ਹਨ, ਜਿਨ੍ਹਾਂ ਕਾਰਨ ਇਸ ਸ਼ਹਿਰ ਦਾ ਮਹੱਤਵ ਹੋਰ ਵੀ ਵੱਧ ਜਾਂਦਾ ਹੈ। ਚੰਡੀਗੜ੍ਹ ਸ਼ਹਿਰ ਨੂੰ ਕਈ ਸੈਕਟਰਾਂ ਵਿੱਚ ਵੰਡਿਆ ਹੋਇਆ ਹੈ, ਜੋ ਮੱਧ ਮਾਰਗ ਦੇ ਦੋਹੀਂ ਪਾਸੇ ਸਥਿਤ ਹਨ। ਇਨ੍ਹਾਂ ਸੈਕਟਰਾਂ ਦੀ ਰੂਪ ਰੇਖਾ ਕੁਝ ਇਸ ਤਰ੍ਹਾਂ ਦੀ ਹੈ ਕਿ ਰਿਹਾਇਸ਼ ਖੇਤਰ ਦੀ ਹਰ ਸਹੂਲਤ ਹਰ ਸੈਕਟਰ ਵਿੱਚ ਮੌਜੂਦ ਹੈ। ਹਰ ਸੈਕਟਰ ਦਾ ਆਪਣਾ ਸਕੂਲ, ਆਪਣਾ ਬਾਜ਼ਾਰ ਹੈ। ਸੈਕਟਰਾਂ ਨੂੰ ਇੱਕ ਦੂਜੇ ਤੋਂ ਵੱਖ ਕਰਦਿਆਂ ਸੜਕਾਂ ਤੋਂ ਇਲਾਵਾ ਲੋਕਲ ਬੱਸ ਸਰਵਿਸ ਦੀ ਸਹੂਲਤ ਹੈ, ਜੋ ਇਨ੍ਹਾਂ ਸਾਰੇ ਸੈਕਟਰਾਂ ਨੂੰ ਇੱਕ ਦੂਜੇ ਨਾਲ ਜੋੜਦੀ ਹੈ ਤੇ ਇੱਕ ਦੂਜੇ ਤੱਕ ਪਹੁੰਚਣ ਦਾ ਵਸੀਲਾ ਹੈ। ਚੰਡੀਗੜ੍ਹ ਸੈਲਾਨੀਆਂ ਦੀ ਖਿੱਚ ਦਾ ਕੇਂਦਰ ਹੈ। ਹਰ ਸਾਲ ਹਜ਼ਾਰਾਂ ਸੈਲਾਨੀਆਂ ਜੋ ਹਿਮਾਚਲ ਦੀਆਂ ਸੈਲਾਨੀ ਥਾਵਾਂ ਉੱਪਰ ਆਪਣੀਆਂ ਗਰਮੀ ਦੀਆਂ ਛੁੱਟੀਆਂ ਗੁਜ਼ਾਰਨ ਚੰਡੀਗੜ੍ਹ ਦੀ ਫੇਰੀ ਜ਼ਰੂਰ ਪਾਉਂਦੇ ਹਨ। ਚੰਡੀਗੜ੍ਹ ਆਪਣੇ ਸਾਫ਼ ਸੁਥਰੇ ਮਾਹੌਲ, ਕੁਦਰਤੀ ਸੁਹੱਪਣ, ਆਲੀਸ਼ਾਨ ਤੇ ਸ਼ਾਨਦਾਰ ਇਮਾਰਤਾਂ ਕਾਰਨ ਪ੍ਰਸਿੱਧ ਹੈ। ਚਾਹੇ ਚੰਡੀਗੜ੍ਹ ਦੀ ਸੁਖਨਾ ਝੀਲ ਹੋਵੇ ਜਾਂ ਨੇਕ ਚੰਦ ਦਾ ਰੌਕ ਗਾਰਡਨ, ਚਾਹੇ ਸਤਾਰਾਂ ਸੈਕਟਰ ਦੇ ਬਾਜ਼ਾਰ ਦਾ ਰੌਣਕ ਭਰਿਆ ਖੁਸ਼ਗਵਾਰ ਮਾਹੌਲ ਹੋਵੇ ਜਾਂ ਸੜਕਾਂ ਦੇ ਦੋਹਾਂ ਪਾਸਿਆਂ ਉੱਪਰ ਲੱਗੇ ਹੋਏ ਸ਼ਾਨਦਾਰ ਛਾਂਦਾਰ ਦਰੱਖਤ, ਇਹ ਸ਼ਹਿਰ ਹਰ ਕਿਸੇ ਦਾ ਮਨ ਮੋਹ ਲੈਂਦਾ ਹੈ। ਚੰਡੀਗੜ੍ਹ ਦੀ ਬਣਤਰ ਤੇ ਸਥਾਪਨਾ ਵਿੱਚ ਡਾਕਟਰ ਮਹਿੰਦਰ ਸਿੰਘ ਰੰਧਾਵਾ ਦਾ ਮੁੱਖ ਯੋਗਦਾਨ ਰਿਹਾ ਹੈ। ਉਹਨਾਂ ਕਲਾ ਪਾਰਖੂ ਤੇ ਕਲਾ ਪ੍ਰੇਮੀ ਹੋਣ ਕਰਕੇ ਚੰਡੀਗੜ੍ਹ ਵਿੱਚ ਵਸਣ ਵਾਲਿਆਂ ਦੇ ਸਹਿਜ ਸਵਾਦ ਦਾ ਵੀ ਪੂਰਾ ਧਿਆਨ ਰੱਖਿਆ। ਇਸ ਵਾਸਤੇ ਚੰਡੀਗੜ੍ਹ ਵਿੱਚ ਕਲਾ ਭਵਨ, ਟੈਗੋਰ ਥੀਏਟਰ, ਸਰਕਾਰੀ ਕਾਲਜ ਆਫ ਆਰਟਸ ਨੂੰ ਵੀ ਸ਼ਾਮਿਲ ਕੀਤਾ ਗਿਆ। ਇਸ ਤੋਂ ਇਲਾਵਾ ਉਹਨਾਂ ਉਸ ਵੇਲੇ ਦੇ ਚੋਟੀ ਦੇ ਆਰਟਿਸਟਾਂ ਨੂੰ ਚੰਡੀਗੜ੍ਹ ਬੁਲਾ ਕੇ ਉਹਨਾਂ ਨੂੰ ਸ਼ਹਿਰ ਦੀ ਵਸੋਂ ਦਾ ਹਿੱਸਾ ਬਣਾਇਆ। ਪ੍ਰਸ਼ਾਸਨ ਦੇ ਤੌਰ ਤੇ ਚੰਡੀਗੜ੍ਹ ਕੇਂਦਰੀ ਪ੍ਰਸ਼ਾਸਿਤ ਖੇਤਰ ਹੈ। ਇਸ ਉੱਪਰ ਨਾ ਪੰਜਾਬ ਦਾ ਕਬਜ਼ਾ ਹੈ ਤੇ ਨਾ ਹਰਿਆਣੇ ਦਾ। ਇਸ ਦਾ ਨਿਯੰਤਰਣ ਕੇਂਦਰ ਸਰਕਾਰ ਕੋਲ ਹੈ। ਇਹ ਰੇਲ ਤੇ ਹਵਾਈ ਮਾਰਗ ਨਾਲ ਦੇਸ਼ ਦੇ ਵੱਡੇ ਸ਼ਹਿਰਾਂ ਨਾਲ ਜੁੜਿਆ ਹੋਇਆ ਹੈ। ਅੱਜਕੱਲ੍ਹ ਇਸ ਸ਼ਹਿਰ ਦੇ ਆਸੇ-ਪਾਸੇ ਮੋਹਾਲੀ, ਪੰਚਕੂਲਾ ਤੇ ਪਿੰਜੌਰ ਜਿਹੇ ਸ਼ਹਿਰ ਨਕਸ਼ੇ ਵਿੱਚ ਉੱਭਰ ਰਹੇ ਹਨ ਤੇ ਇਹ ਖੇਤਰ ਵਪਾਰ, ਸਿੱਖਿਆ ਤੇ ਉਦਯੋਗ ਦੇ ਖੇਤਰ ਵਿੱਚ ਆਪਣਾ ਨਾਂ ਬਣਾ ਰਿਹਾ ਹੈ।